ਉੱਤੇ ਕਿੱਥੋਂ ਫੜ ਲਿਆ?
ਧਾਰੀ ਲੈ ਕੇ ਆਊਗਾ।
ਧਾਰੀ ਵੀਰੇ ਪੱਠੇ ਦੀ ਭਰੀ ਦੇਊਂਗਾ ਯਾਰ ਇਹਨੂੰ ਕੀ ਮਸਲਾ ਯਾਰ ਭੈਣ ਦੀ ਮਰਾ ਗਿਆ
ਦਊ ਬਾਈ ਨਾ ਦਊ ਕੀ ਪਤਾ ਪੈਂਦੀ ਗਾਂ ਵਾਲੇ ਯਾਰ। ਮਰੇ ਮੁਖੇ ਦਾ ਕੀ ਇਲਾਜ ਹੁੰਦਾ
ਪੱਠੇ ਦਾ ਦੇਖ ਲੱਕ ਜਿਹੜੇ ਜਿਹੜੇ ਪੱਠੇ ਨੇ ਪਤੰਦਰਾ ਤੂੰ ਲਈ ਜਾਂਦਾ
ਮੇਰਾ ਬਾਥੂ ਆ ਭਰਾਵਾ, ਵੱਡੀ ਆ ਨਾ ਉਹੀ ਬਹੁਤ ਹੈ
ਹੁਣ ਤੇਰੀ ਨਿਰੀ ਸਰੋਂ ਆ ਇਹ ਬਰਸੀਨ ਆ ਉਹ ਚ ਨਿਰੀ ਸਰੋਂ ਆ ਭੈਣ
ਬਾਥੂ ਕਿੱਥੇ ਹੈ?
ਬਾਥੂ ਮੇਰਾ ਬਾਥੂ ਵੀਰੇ ਆ ਦੇਖ ਬਾਥੂ ਆ।
ਪਾਲਕ ਹੈ ਓਏ ਪਾਲਕ ਹੈ। ਪਾਲਕ ਹੈ।
ਹੈਂ, ਵੱਡੀ ਆ
ਓਏ ਆਹ ਪਾਲਕ ਆਹ ਹਾਲੋਂ ਆ ਵਿੱਚ ਆਹ ਵੀ
ਮਾਂ ਲੱਗਣਾ ਉਹ ਤਾਂ ਸਰੋਂ ਨਿਰੀ ਭੈਣ ਚੋਦ
ਹਾਂ
ਹਾਲੋਂ ਹੈ ਸਾਰੇ ਹਾਲੋਂ ਹੈ ਹਾਂ, ਆਹ ਇੱਕ ਨੰਬਰ ਹੈ।
ਆ ਦਿਖਾਈ ਇੱਧਰ ਆ ਦਿਖਾਈ ਆ ਆ ਇੱਧਰ ਦੇਖੀ ਦਿਖਾ ਰਾ ਇੱਧਰ ਭੈਣ ਚੋਦ ਦੇ ਬੈਠਾ ਬੋਲੀ ਜਾਂਦਾ ਵੀ ਬਾਥੂ ਆਣ ਫਿਰ ਹੀ ਵੜਦਾ।
ਇਹਦਾ ਹੂੰ, ਬਾਥੂ ਦਾ ਇਹਨੇ ਜਾਣ ਕੇ ਪਾਇਆ, ਇਹਦੇ ਨਾਲ ਮੱਝਾਂ ਨੂੰ ਕਬਜ਼ ਕੁਬਜ਼ ਨਹੀਂ ਹੁੰਦੀ ਕਬਜ਼ ਨਹੀਂ ਹੁੰਦੀ ਮੱਝਾਂ ਨੂੰ, ਮੱਝਾਂ ਲਈ ਸ- ਚੰਗਾ ਇਹ ਇਹ ਚ ਸਾਰੇ ਵਿਟਾਮਿਨ ਨੇ।
ਕਬਜ਼ ਨਹੀਂ ਹੁੰਦੀ ਮੱਝਾਂ ਨੂੰ ਕਰਨ ਵਾਸਤੇ ਤੂੰ ਵੇਖ ਗਿਆ ਭੈਣ ਚੋਦ ਦੇ ਇਹ ਮੱਝੂ ਗਰਮੈਸ਼ ਨਹੀਂ ਮੱਝੂ ਮੈਂ ਬੰਨ ਨਹੀਂ ਪਊਗਾ ਬਾਥੂ ਨਾਲ।
ਬਾਥੂ ਨਾਲ ਇਹ ਗੱਲ ਸਹੀ ਹੈ।
ਹਾਂ
ਪਾਇਆ ਨਹੀਂ ਬਾਥੂ ਪਤੰਦਰਾ ਇਹ ਤੈਨੂੰ ਐ ਬਾਥੂ ਆ ਦੇਖ ਇੱਧਰ ਵੀ ਐਂ ਬੀਜਿਆ ਸੀ।
ਬਾਥੂ ਤੇ ਪਾਲ ਕੇ ਡਿੱਗੇ ਵਿੱਚ ਇਹਦੇ।
ਪਾਲਕ, ਬਾਥੂ, ਹਾਲੋਂ, ਤਾਰਾ ਮੀਰਾ ਵੀ ਹੈ ਵਿੱਚ ਦੀਂਦਾ।
ਚਾਕੀ ਦਾ ਡੇ ਮੈਂ ਸਰੋਂ ਚ ਬਰਸੀਨ ਚ ਭੈਣ ਚੋਦ ਦੀ ਸਰੋਂ ਮਾਰ ਦਿਆ ਕਰੀਏ ਹਰਾ ਹੋ ਗਿਆ
ਆ ਤਾਰਾ ਮੀਰਾ ਹੈਗਾ। ਸਰ ਬਰਸੀਨ ਹੈ ਨਹੀਂ ਕਿ ਖਾਲੀ ਸਰੋਂ ਹੀ ਹੈ।
ਹੋਰ ਹੁਣ ਇਹ ਗੋਭੀ ਸਰੋਂ।
ਐਡਾ ਪੱਤਾ ਉਹਦਾ, ਥੱਲੇ ਬਰਸੀਨ ਹੋਣੀ ਦਿੱਤੀ ਨੇ ਹੈ।
ਘੈਂਟ ਆ ਬਈ ਚੀਜ਼ ਚੀਜ਼ ਬੜੀ
ਨਾ ਪਹਿਲੀ ਵਾਰ ਸਰੋਂ ਹੀ ਖੰਡੂ ਕਰ ਲਈ ਚ ਬਈ ਬਰਸੀਨ ਤੇ ਪਹਿਲੀ ਵਾਰ ਹੈ ਹੀ ਨਹੀਂ ਸੀ, ਨਾ ਤਾਂ ਗਾੜੇ ਸੀ ਤਿੱਤਰੇ ਨਾ ਤੇਰੇ।
ਹੈ ਫਿਰ ਕੀ ਹੁੰਦਾ?
ਹੁੰਦਾ ਤਾਂ ਕਿਉਂ ਨਹੀਂ।